ਰੈੜੀ। ਸਿਆਣਿਆਂ ਦੀ ਕਹਾਵਤ ਹੈ ਕਿ ਅਕਲ ਨਾਲ ਵਾਹ ਅਤੇ ਰੱਜ ਕੇ ਖਾ ਡੰਡੀ। ਲੱਖਾਂ ਰੁਪਏ ਖਰਚ ਕਰਕੇ ਵਿਦੇਸ਼ਾਂ ਵਿੱਚ ਰੋਜ਼ੀ ਰੋਟੀ ਕਮਾਉਣ ਜਾਣ ਵਾਲੀ ਸਾਡੀ ਨੌਜਵਾਨ ਪੀੜ੍ਹੀ ਆਪਣੀ ਸੂਝ-ਬੂਝ ਨਾਲ ਆਪਣੀ ਜਨਮ ਭੂਮੀ ਉੱਤੇ ਹੀ ਸਟ੍ਰਾਬੇਰੀ ਦੀ ਖੇਤੀ ਕਰਕੇ ਮਾਲਾਮਾਲ ਹੋ ਸਕਦੀ ਹੈ ਡੰਡੀ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਬਲਾਕ ਕਲਾਨੌਰ ਅਧੀਨ ਆਉਂਦੇ ਪਿੰਡ ਭੰਗਵਾਂ ਦੇ ਅਗਾਂਹਵਧੂ ਕਿਸਾਨ ਸੇਵਾ ਮੁਕਤ ਹੌਲਦਾਰ ਤਰਸੇਮ ਸਿੰਘ ਨੇ ਕੀਤਾ ਡੰਡੀ। ਦੇਸ਼ ਲਈ ਭਾਰਤ ਪਾਕਿਸਤਾਨ ਦੀਆਂ ਹੋਈਆਂ ਜੰਗਾਂ ਲੜਨ ਵਾਲੇ ਸੇਵਾ ਮੁਕਤ ਫੌਜੀ ਤਰਸੇਮ ਸਿੰਘ ਭੰਗਵਾਂ ਨੇ ਦੱਸਿਆ ਕਿ ਉਹ ਇਕੱਤੀ ਦਸੰਬਰ ਉੱਨੀ ਸੌ ਅਠਾਸੀ ਵਿੱਚ ਹਵਲਦਾਰ ਸੇਵਾ ਮੁਕਤ ਹੋਣ ਉਪਰੰਤ ਆਪਣੀ ਜ਼ਮੀਨ ਵਿੱਚ ਆਪਣੇ ਪੁੱਤਰ ਨੰਬਰਦਾਰ ਰਾਮ ਸਿੰਘ ਅਤੇ ਪੋਤਰੇ ਸਮੇਤ ਹੱਥੀਂ ਖੇਤੀ ਨੂੰ ਤਰਜੀਹ ਦੇ ਰਹੇ ਹਨ ਡੰਡੀ। ਉਸਨੇ ਦੱਸਿਆ ਕਿ ਸੇਵਾ ਮੁਕਤੀ ਤੋਂ ਬਾਅਦ ਉਸ ਵੱਲੋਂ ਆਪਣੀ ਜ਼ਮੀਨ ਵਿੱਚ ਵੱਖ-ਵੱਖ ਕਿਸਮ ਦੀਆਂ ਸਬਜ਼ੀਆਂ, ਦਾਲਾਂ ਆਦਿ ਦੀ ਆਰਗੈਨਿਕ ਵਿਧੀ ਨਾਲ ਬਿਜਾਈ ਕਰਨ ਦੇ ਨਾਲ-ਨਾਲ ਕੀਮਤੀ ਫਲ ਫਰੂਟ ਅਤੇ ਸਬਜ਼ੀਆਂ ਦੀ ਪੈਦਾਵਾਰ ਕਰਨ ਦੇ ਮਨੋਰਥ ਨਾਲ ਸੋਸ਼ਲ ਮੀਡੀਆ ਉੱਤੇ ਹਿਮਾਚਲ ਦੇ ਰਾਕੇਸ਼ ਕੁਮਾਰ ਵੱਲੋਂ ਸਟ੍ਰਾਬੇਰੀ ਦੀ ਪਨੀਰੀ ਲਗਾਉਣ ਸੰਬੰਧੀ ਪਾਈ ਗਈ ਪੋਸਟ ਤੋਂ ਪ੍ਰਭਾਵਿਤ ਹੋ ਕੇ ਪਿਛਲੇ ਸੱਤ ਸਾਲਾਂ ਤੋਂ ਸਟ੍ਰਾਬੇਰੀ ਦੀ ਅਗੇਤੀ ਅਤੇ ਪਛੇਤੀ ਕਿਸਮ ਦੀਆਂ ਪਨੀਰੀਆਂ ਲੈ ਕੇ ਸਟ੍ਰਾਬੇਰੀ ਦੀ ਖੇਤੀ ਕਰਦੇ ਆ ਰਹੇ ਹਨ ਡੰਡੀ। ਕਿਸਾਨ ਤਰਸੇਮ ਸਿੰਘ ਨੇ ਦੱਸਿਆ ਕਿ ਅਗੇਤੀ ਕਿਸਮ ਦੀ ਬਿਜਾਈ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਤੋਂ ਸ਼ੁਰੂ ਹੋ ਗਈ ਹੈ ਅਤੇ ਸਟ੍ਰਾਬੇਰੀ ਦੀ ਰੈਡੀ ਕਾਸ਼ਤ ਕਰਨ ਦਾ ਇਸ ਵੇਲੇ ਢੁਕਵਾਂ ਸਮਾਂ ਹੈ ਅਤੇ ਉਹਨਾਂ ਵੱਲੋਂ ਮਹਾਰਾਸ਼ਟਰ ਦੇ ਪਿੰਡ ਤੋਂ ਸਟ੍ਰਾਬੇਰੀ ਦੀ ਅਗੇਤੀ ਕਿਸਮ ਦੇ ਬੂਟੇ ਮੰਗਵਾ ਕੇ ਆਪਣੇ ਖੇਤਾਂ ਵਿੱਚ ਆਰਗੈਨਿਕ ਖਾਦਾਂ ਨਾਲ ਬਿਜਾਈ ਕੀਤੀ ਜਾ ਰਹੀ ਹੈ ਡੰਡੀ। ਉਹਨਾਂ ਦੱਸਿਆ ਕਿ ਸਟ੍ਰਾਬੇਰੀ ਦੀ ਪਛੇਤੀ ਕਿਸਮ ਦੀ ਬਿਜਾਈ ਅਕਤੂਬਰ ਦੇ ਆਖਰੀ ਹਫ਼ਤੇ ਤੋਂ ਨਵੰਬਰ ਦੇ ਪਹਿਲੇ ਹਫ਼ਤੇ ਤੱਕ ਬਿਜਾਈ ਦਾ ਢੁਕਵਾਂ ਸਮਾਂ ਹੈ ਡੰਡੀ। ਉਨ੍ਹਾਂ ਦੱਸਿਆ ਕਿ ਇਸ ਸਮੇਂ ਬਿਜਾਈ ਕੀਤੀ ਜਾ ਰਹੀ ਸਟ੍ਰਾਬੇਰੀ ਜਨਵਰੀ ਮਹੀਨੇ ਵਿੱਚ ਤਿਆਰ ਹੋ ਕੇ ਫਲ ਦੀ ਤੁੜਵਾਈ ਸ਼ੁਰੂ ਹੋ ਜਾਵੇਗੀ, ਜੋ ਅਪ੍ਰੈਲ ਅਤੇ ਮਈ ਦੇ ਅੱਧ ਤੱਕ ਫਲ ਦੇਵੇਗੀ ਡੰਡੀ। ਉਨ੍ਹਾਂ ਦੱਸਿਆ ਕਿ ਅਗੇਤੀ ਸਟ੍ਰਾਬੇਰੀ ਦਾ ਭਾਅ ਪਹਿਲਾਂ ਪਹਿਲਾਂ ਚਾਰ ਸੌ ਤੋਂ ਲੈ ਕੇ ਪੰਜ ਸੌ ਤੱਕ ਵਿਕਰੀ ਹੋ ਜਾਂਦੀ ਹੈ ਅਤੇ ਬਾਅਦ ਵਿੱਚ ਸਟ੍ਰਾਬੇਰੀ ਦਾ ਭਾਅ ਇੱਕ ਸੌ ਪੰਜਾਹ ਤੋਂ ਦੋ ਸੌ ਰੁਪਏ ਪ੍ਰਤੀ ਕਿੱਲੋ ਮਿਲ ਜਾਂਦਾ ਹੈ ਡੰਡੀ। ਤਰਸੇਮ ਸਿੰਘ ਨੇ ਦੱਸਿਆ ਕਿ ਪ੍ਰਤੀ ਏਕੜ ਵਿੱਚ ਸਟ੍ਰਾਬੇਰੀ ਚੌਵੀ ਹਜ਼ਾਰ ਦੇ ਕਰੀਬ ਬੂਟੇ ਲੱਗਦੇ ਹਨ ਡੰਡੀ। ਮਹਾਰਾਸ਼ਟਰ ਤੋਂ ਇਸ ਵਾਰ ਉਨ੍ਹਾਂ ਵੱਲੋਂ ਮੰਗਵਾਏ ਲਿਫਾਫੇ ਵਿੱਚ ਤਿਆਰ ਕੀਤਾ ਬੂਟਾ ਪੰਦਰਾਂ ਰੁਪਏ ਵਿੱਚ ਮਿਲਿਆ ਹੈ, ਜਦਕਿ ਨਰਸਰੀ ਵਾਲਿਆਂ ਵੱਲੋਂ ਪੱਚੀ ਤੋਂ ਤੀਹ ਰੁਪਏ ਵਿੱਚ ਵੀ ਬੂਟਾ ਵੇਚਿਆ ਜਾਂਦਾ ਹੈ ਡੰਡੀ। ਸਟ੍ਰਾਬੇਰੀ ਦਾ ਬੂਟਾ ਮਹਿੰਗਾ ਹੋਣ ਤੋਂ ਇਲਾਵਾ ਇਸ ਨੂੰ ਠੰਡ ਤੋਂ ਬਚਾਉਣ ਲਈ ਮਲਚਿੰਗ ਸ਼ੀਟ ਦੀ ਵਰਤੋਂ ਕੀਤੀ ਜਾਂਦੀ ਹੈ ਡੰਡੀ। ਧੁੰਦ ਤੋਂ ਬਚਾਉਣ ਲਈ ਵਾਈਟ ਪਲਾਸਟਿਕ ਸ਼ੀਟ ਤਰਪਾਲ ਨਾਲ ਢਕਿਆ ਜਾਂਦਾ ਹੈ ਡੰਡੀ। ਉਹਨਾਂ ਵੱਲੋਂ ਬਿਜਾਈ ਕੀਤੀ ਗਈ।